ਰਵਿੰਦਰ ਸਿੰਘ ਸੋਢੀ ਦੇ ਕਾਵਿ ਸੰਗ੍ਰਹਿ ਰਾਵਣ ਹੀ ਰਾਵਣ ਵਿੱਚੋਂ ਰਚਨਾ ਕੈਦ ਕਰੋ, ਕੈਦ ਕਰੋ। ਇਹ ਰੁੱਤਾਂ ਕਿੱਥੋਂ ਆਈਆਂ ਨੇ ਜੋ ਆਪਣੀ ਮਰਜ਼ੀ ਬਦਲਦੀਆਂ? ਇਹ ਪੌਣਾਂ ਕਿਹੜੇ ਦੇਸ ਦੀਆਂ ਜੋ ਬਿਨ ਪੁੱਛੇ ਹੀ ਰੁਮਕਦੀਆਂ? ਇਹਨਾਂ ਰੁੱਤਾਂ ਨੂੰ ਵੀ ਕੈਦ ਕਰੋ, ਇਹਨਾਂ ਪੌਣਾਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਇਹ ਰੁੱਖ ਕਿਵੇਂ ਮਸਤੀ 'ਚ ਖੜ੍ਹੇ, ਸਾਡੇ ਰਾਹਾਂ 'ਚੋਂ ਨਹੀਂ ਹਟਦੇ। ਇਹ ਬੁੱਤ ਕਿਵੇਂ ਨੇ ਤਣੇ ਤਣੇ, ਸਾਨੂੰ ਸਲਾਮਾਂ ਨਹੀਂ ਕਰਦੇ। ਇਹਨਾਂ ਰੁੱਖਾਂ ਨੂੰ ਵੀ ਕੈਦ ਕਰੋ, ਇਹਨਾਂ ਬੁੱਤਾਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਸਾਡੀ ਥੋਰਾਂ ਦੀ ਬਾੜੀ ਵਿੱਚ ਫੁੱਲਾਂ ਦੀ ਖਿੜੀ ਬਹਾਰ ਕਿਵੇਂ? ਰੰਗ ਬਰੰਗੀਆਂ ਤਿਤਲੀਆਂ ਦੀ ਫੁੱਲਾਂ ਤੇ ਆਈ ਡਾਰ ਕਿਵੇਂ? ਇਹਨਾਂ ਫੁੱਲਾਂ ਨੂੰ ਵੀ ਕੈਦ ਕਰੋ, ਇਹਨਾਂ ਤਿਤਲੀਆਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਚਮਕੇ ਜਦ ਬਿਜਲੀ ਅਸਮਾਨੀ, ਸਾਨੂੰ ਬੜਾ ਹੈ ਡਰ ਲੱਗਦਾ। ਤੇਜ਼ ਵਹਿੰਦੇ ਦਰਿਆਵਾਂ ਤੋਂ ਬਗਾਵਤ ਦਾ ਹੈ ਡਰ ਲੱਗਦਾ। ਇਹਨਾਂ ਬਿਜਲੀਆਂ ਨੂੰ ਵੀ ਕੈਦ ਕਰੋ, ਇਹਨਾਂ ਦਰਿਆਵਾਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਵਿਹਲੇ ਜੋ ਮੰਗਣ ਨੌਕਰੀਆਂ, ਉਹ ਸਾਨੂੰ ਜ਼ਰਾ ਨਾ ਭਾਉਂਦੇ ਨੇ। ਭੁੱਖੇ ਜੋ ਸਦਾ ਰੋਟੀ ਮੰਗਦੇ, ਉਹ ਸਾਡੀ ਨੀਂਦ ਉਡਾਉਂਦੇ ਨੇ। ਇਹਨਾਂ ਵਿਹਲਿਆਂ ਨੂੰ ਵੀ ਕੈਦ ਕਰੋ, ਇਹਨਾਂ ਭੁੱਖਿਆਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਉਹ ਕਿਹੜੇ ਨੇ ਕਲਮਾਂ ਵਾਲੇ ਜੋ ਸਾਡੇ ਤੇ ਤੰਜ਼ਾਂ ਕੱਸਦੇ? ਉਹ ਕਿਹੜੇ ਨੇ ਗੁਸਤਾਖ ਲੋਕ ਜੋ ਸਾਡੀ ਹਰ ਗੱਲ ਤੇ ਹੱਸਦੇ? ਇਹ ਕਲਮਾਂ ਵਾਲੇ ਕੈਦ ਕਰੋ, ਇਹ ਹੱਸਣ ਵਾਲੇ ਕੈਦ ਕਰੋ, ਕੈਦ ਕਰੋ, ਕੈਦ ਕਰੋ। ਜੋਬਨ ਮੱਤੀਆਂ ਮੁਟਿਆਰਾਂ ਨੇ ਜਾਗੋ ਦੀ ਲਾਈ ਹੇਕ ਹੈ ਕਿਉਂ? ਮੁੱਛ ਫੁੱਟ ਗੱਭਰੂ ਜਵਾਨਾਂ ਨੇ ਨਗਾਰੇ ਤੇ ਲਾਈ ਚੋਟ ਹੈ ਕਿਉਂ? ਇਹਨਾਂ ਮੁਟਿਆਰਾਂ ਨੂੰ ਕੈਦ ਕਰੋ, ਇਹ ਗੱਭਰੂ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ। ਹੌਸਲਾ ਬੁੱਢੇ ਬਾਬਿਆਂ ਦਾ ਦੇਖੇ ਕੁੱਲ ਜਹਾਨ ਪਿਆ। ਕੇਸਰੀ ਚੁੰਨੀ ਵਾਲੀਆਂ ਨੇ ਵੀ ਕੀਤਾ ਸਾਨੂੰ ਪਰੇਸ਼ਾਨ ਬੜਾ। ਇਹ ਬੁੱਢੇ ਬਾਬੇ ਕੈਦ ਕਰੋ, ਇਹ ਕੇਸਰੀ ਚੁੰਨੀਆਂ ਕੈਦ ਕਰੋ, ਕੈਦ ਕਰੋ, ਕੈਦ ਕਰੋ। ਇਹ ਰੁੱਤਾਂ ਕਿੱਥੋਂ ਆਈਆਂ ਨੇ ਜੋ ਆਪਣੀ ਮਰਜ਼ੀ ਬਦਲਦੀਆਂ? ਇਹ ਪੌਣਾਂ ਕਿਹੜੇ ਦੇਸ ਦੀਆਂ ਜੋ ਬਿਨ ਪੁੱਛੇ ਹੀ ਰੁਮਕਦੀਆਂ? ਇਹਨਾਂ ਰੁੱਤਾਂ ਨੂੰ ਵੀ ਕੈਦ ਕਰੋ, ਇਹਨਾਂ ਪੌਣਾਂ ਨੂੰ ਵੀ ਕੈਦ ਕਰੋ, ਕੈਦ ਕਰੋ, ਕੈਦ ਕਰੋ।